ਭਾਈ ਜਿਮੀ ਗੁਪਤਾ ਜੀ ਮੇਰਾ ਨਾਮ ਜੀ।
ਅੱਜ ਕੀ ਸਾਰਾ ਵਾ- ਮਾਮਲਾ ਹੋਇਆ?
ਭਾਈ ਇਦਾਂ ਹੀ ਸਵੇਰੇ ਸਾਢੇ ਅੱਠ ਵਜੇ ਦੀ ਗੱਲ ਹੈ ਜੀ।
ਹੂੰ।
ਮੇਰੇ ਪਿਤਾ ਜੀ ਸੈਰ ਕਰਨ ਨਿਕਲੇ ਹੋਣੇ ਜੀ ਘਰੋਂ ਹਨਾ, ਸੈਰ ਕਰਨ ਨਿਕਲੇ ਤਾਂ ਦੇਖਿਆ ਜਿੱਦਾਂ ਹੀ ਉਹ ਘਰ ਦੇ ਬਾਹਰ ਆਏ, ਉਹਨਾਂ ਨੇ ਦੇਖਿਆ ਕਿ ਗੱਡੀ ਦੇ ਟਾਇਰ ਨਹੀਂ ਹੈਗੇ।
ਹੂੰ। ਹੂੰ। ਕਿਹੜੀ ਗੱਡੀ ਸੀ ਤੁਹਾਡੀ?
ਜਿੱਦਾਂ ਉਹਨਾਂ ਨੇ ਦੇਖਿਆ ਭਾਈ ਮੇਰੀ KIA ਕੈਰਨ ਗੱਡੀ ਹੈ ਜੀ, ਛੇ ਦਿਨ ਪਹਿਲਾਂ ਹੀ ਨਵੀਂ ਗੱਡੀ ਲਿੱਤੀ ਹੈ ਜੀ ਹਨਾ ਜੀ।
ਕਿੰਨ ਅੱਛਾ ਜੀ, ਹਾਂਜੀ, ਫਿਰ ਦੱਸੋ ਕੀ ਹੋਇਆ?
ਜਿੱਦਾਂ ਉਹਨਾਂ ਨੇ ਦੇਖਿਆ ਕਿ ਗੱਡੀ ਦੇ ਟਾਇਰ ਨਹੀਂ ਹੈਗੇ ਜੀ, ਉਹ ਨਾਲ ਹੀ ਫੁਟੇਜ ਕੈਮਰਾ ਦੇਖਣ ਲੱਗ ਪਏ ਕਿ ਗੱਡੀ ਦੇ ਟਾਇਰ ਕਿੱਥੇ ਗਏ।
ਹੂੰ।
ਜਿੱਦਾਂ ਉਹਨਾਂ ਨੇ ਕੈਮਰੇ ਦੀ ਫੁਟੇਜ ਸਕਰੋਲ ਕੀਤੀ ਹੋਣੀ, ਫਰੋਲੀ ਹੋਣੀ ਹੈ ਭਾਈ, ਉਹ 'ਚ ਦੇਖਿਆ ਕਿ ਦੋ ਢਾਈ ਵਜੇ ਦੀ ਗੱਲ ਆ ਭਾਜੀ, ਦੋ ਗੱਡੀਆਂ ਆਈਆਂ ਜੀ, ਦੋ ਗੱਡੀਆਂ, ਇੱਕ ਗੱਡੀ ਘੁੰਮਦੀ ਰਹੀ ਜੀ, ਇੱਕ ਗੱਡੀ ਗੱਡੀ ਦੇ ਨਾਲ ਗੱਡੀ ਲੱਗ ਗਈ ਜੀ।
ਹੂੰ।
ਉਹ 'ਚ ਇਹ ਭਾਈ ਢਾਈ ਵਜੇ ਦੀ ਗੱਲ ਆ ਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ ਸਾਰਾ ਇਹ? ਅੱਛਾ ਜੀ।
ਤਿੰਨ ਚਾਰ ਬੰਦੇ ਸੀਗੇ ਗੱਡੀ 'ਚ, ਇੱਕ ਗੱਡੀ 'ਚ ਉਹ ਗੱਡੀ 'ਚ ਉਤਰੇ ਜੀ, ਉਹਨਾਂ ਨੇ ਪੰਦਰਾਂ ਵੀਹ ਮਿੰਟ ਲਾ ਕੇ ਭਾਈ ਗੱਡੀ ਦੇ ਟਾਇਰ ਕੱਢ ਲਏ।
ਹੂੰ। ਹੂੰ। ਅੱਛਾ ਜੀ, ਤੇ ਕਿਵੇਂ ਦੇਖਦੇ ਹੋ ਵੀ ਇਹ ਮਾਹੌਲ ਜਿਹੜਾ ਆਪਣੇ ਘਰ ਦੇ ਬਾਹਰ ਤੁਸੀਂ ਗੱਡੀ ਪਾਰਕ ਕਰਕੇ ਗਏ ਹੋ, ਸੇਫ ਨਹੀਂ ਮਹਿਸੂਸ ਕਰ ਰਹੇ, ਕੀ ਕਹਿਣਾ ਚਾਹੁੰਦੇ ਹੋ?
ਭਾਈ ਇਹ ਭਾਜੀ ਅਸੀਂ ਅਨਸੇਫ ਹੀ ਮਹਿ- ਮਹਿਸੂਸ ਕਰਾਂਗੇ ਜੀ।
ਹੂੰ।
ਸੌ ਮੀਟਰ ਦੂਰੀ ਤੇ ਭਾਈ ਦੇਖੋ ਜਲੰਧਰ ਦਾ ਮੇਨ ਧਾਰਮਿਕ ਸਥਲ ਹੈ ਜੀ, ਈਵਨ ਪੰਜਾਬ ਦਾ ਮੇਨ ਧਾਰਮਿਕ ਸਥਲ ਹੈ ਜੀ, ਸਭ ਤੋਂ ਮਸ਼ਹੂਰ ਧਾਰਮਿਕ ਸਥਲ ਹੈ ਜੀ ਹਨਾ, ਉਹਦੇ ਕੋਲ ਇਦਾਂ ਦੀ ਵਾਰਦਾਤਾਂ ਹੋਣਗੀਆਂ ਤਾਂ ਭਾਜੀ ਕਿੱਦਾਂ ਬਣੂਗੀ ਗੱਲ।
ਹੂੰ। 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 ਤੇ ਅ, ਕੋਈ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਭਾਜੀ ਪੁਲਿਸ ਕੰਪਲੇਂਟ ਕਰਤੀ ਜੀ, ਸਵੇਰੇ ਸਾਢੇ ਅੱਠ ਵਜੇ ਦੀ ਗੱਲ ਹੈ ਜੀ, ਜਿੰਨੇ ਵੀ ਸਾਨੂੰ ਪਤਾ ਚੱਲਿਆ ਜੀ, ਨਾਲ ਹੀ ਪੰਦਰਾਂ ਮਿੰਟ ਬਾਅਦ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਤੀ ਸੀਗੀ ਜੀ।
ਹਾਂ। ਹਾਂ। ਹੂੰ।
ਦਸ ਸਾਢੇ ਦਸ ਕਰੀਬ ਦੇ ਵਿੱਚ ਭਾਜੀ ਤਿੰਨ ਨੰਬਰ ਥਾਣੇ ਤੋਂ ਏਐਸਆਈ ਸਾਹਿਬ ਆ ਗਏ ਸੀਗੇ, ਉਹਨਾਂ ਨੇ ਮੌਕਾ ਦੇਖ ਲਿਆ ਜੀ, ਫੋਟੋਆਂ ਖਿੱਚ ਲਈਆਂ, ਬਿਆਨ ਲੈ ਲਏ ਜੀ।
ਹੂੰ। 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 ਕੀ ਕਹਿਣਾ ਉਹਨਾਂ ਦਾ ਇਸ ਮਾਮਲੇ?
ਉਹਨਾਂ ਦਾ ਕੁਝ ਨਹੀਂ ਕਹਿਣਾ ਜੀ, ਕਹਿੰਦੇ ਚੌਂਕੀ ਆਓ ਜੀ, ਬਾਕੀ ਦੇਖਦੇ ਹਾਂ, ਵਾਰਦਾਤ ਟਰੇਸ ਕਰਕੇ ਦੇਖਦੇ ਹਾਂ ਜੀ।
ਠੀਕ ਹੈ, ਕੀ ਲੱਗਦਾ ਕਿ ਮਿਲੇਗੀ ਤੁਹਾਡੇ ਟਾਇਰ ਵਗੈਰਾ?
ਭਾਜੀ ਸੌ ਨੰਬਰ ਸੌ ਮੀਟਰ ਦੂਰੀ ਤੇ ਨਾ ਭਾਜੀ ਇੱਕ ਕੈਮਰੇ ਲੱਗੇ ਹੋਏ ਆ, ਹਾਈ ਡੈਫੀਨੇਸ਼ਨ ਕੈਮਰਾ ਜੀ, ਉੱਥੇ ਉਮੀਦ ਆ ਭਾਜੀ ਅਗਰ ਕੈ- ਉੱਥੋਂ ਨਿਕਲਦੀ ਹੈ ਰਿਕਾਰਡਿੰਗ ਨਿਕਲ ਜਾਂਦੀ ਹੈ ਤਾਂ ਸਾਡੇ ਕੋਲ ਗੱਡੀ ਦੇ ਨੰਬਰ ਟਰੇਸ ਹੋ ਜੂਗੇ, ਬਾਕੀ ਫਿਰ ਭਾਜੀ ਪੁਲਿਸ ਦੇ ਹੱਥ ਤੇ।
ਹੂੰ। ਹੂੰ। ਅੱਛਾ ਜੀ, ਸੀਸੀਟੀਵੀ ਵਿੱਚ ਜਿਹੜਾ ਗੱਡੀ ਦੇ ਨੰਬਰ ਨਹੀਂ ਸ਼ੋਅ ਹੋ ਰਹੇ?
ਉਹ 'ਚ ਗੱਡੀ ਦਾ ਨੰਬਰ ਨਹੀਂ ਆ ਰਿਹਾ ਜੀ, ਗੱਡੀ ਦੇ ਨੰਬਰ ਨਹੀਂ ਸ਼ੋ ਹੋ ਰਹੇ ਜੀ, ਕਿਉਂਕਿ ਗੱਡੀ ਥੋੜੀ ਦੂਰ ਦੀ ਸੀਗੀ
ਅੱਛਾ ਜੀ, ਠੀਕ ਹੈ।
ਕਿੰਨੇ ਕੁ ਵਿਅਕਤੀ ਸੀਗੇ ਭਾਜੀ, ਪਤਾ ਗੱਡੀ ਲੱਗੇ?
ਭਾਜੀ। ਇੱਕ ਗੱਡੀ ਘੱਟੋ ਘੱਟ ਤਿੰਨ ਚਾਰ ਬੰਦੇ ਸੀਗੇ ਤੇ ਗੱਡੀ ਜਿਹੜੀ ਹੋਰ ਰੇਕੀ ਕਰ ਰਹੀ ਸੀ ਉਹ 'ਚ ਵੀ ਘੱਟੋ ਘੱਟ ਮੇਰੇ ਖਿਆਲ ਤੋਂ ਦੋ ਤਿੰਨ ਜਣੇ ਤਾਂ ਹੋਣੇ ਹੀ ਭਾਜੀ।
ਤੇ ਚਾਰਾਂ ਟਾਇਰਾਂ ਦੀ ਵੈਲਿਊ ਕੀ ਹੋਏਗੀ ਮਾਰਕੀਟ ਵੈਲਿਊ?
ਭਾਈ ਲੱਖ ਰੁਪਏ ਵੈਲਿਊ
ਅੱਛਾ ਜੀ, ਤੇ ਕੋਈ ਹੋਰ ਵੀ ਤੁਸੀਂ ਦੱਸ ਰਹੇ ਕਿ ਕੋਈ ਹੋਰ ਵੀ ਚੋਰੀ ਹੋਈ ਤੁਹਾਡੇ?
ਭਾਜੀ। ਤਿੰਨ ਮਹੀਨੇ ਪਹਿਲਾਂ ਦੀ ਗੱਲ ਆ, ਸਾਡਾ ਐਕਟਿਵਾ ਬਾਹਰ ਖੜਾ ਸੀਗਾ EMPLOYEE ਦਾ, ਉਹ ਚੋਰੀ ਹੋ ਗਿਆ ਜੀ।
ਹੂੰ। ਹੂੰ। ਹੂੰ।
ਉਹ ਮਿਲਿਆ ਹਜੇ?
ਭਾਜੀ ਉਹ ਕਿੱਥੋਂ ਮਿਲਿਆ, ਵਿਚਾਰਾ ਗਰੀਬ ਬੰਦਾ ਸੀ, ਉਹਨੇ ਰਿਪੋਰਟ ਤੱਕ ਨਹੀਂ ਲਿਖਾਈ ਭਾਜੀ, ਕੀ
ਹੂੰ।
ਅੱਛਾ ਜੀ।
ਕਹਿੰਦਾ ਮੈਂ ਚੱਕਰ ਲਾਉਂਦੇ ਲਾਉਂਦੇ ਰਹਿ ਜਾਊਂਗਾ, ਲੇਕਿਨ ਕੋਈ ਚੀਜ਼ ਕਦੀ ਮਿਲਣੀ ਨਹੀਂ।
ਹੂੰ। ਕੀ ਹੋ ਸਕਦਾ ਕਿ ਗੱਡੀ ਵੀ ਚੋਰੀ ਕਰ ਸਕਦੇ ਕੱਲ੍ਹ ਨੂੰ?
ਭਾਈ ਕਰ ਸਕਦੇ ਕਿ ਚੋਰੀ ਹੁਣ ਤਾਂ ਅਸੀਂ ਅਨਸੇਫ ਕਰਦੇ ਹਾਂ ਤੇ ਦੇਖੋ ਸਾਡੀਆਂ ਛੇ ਸੱਤ ਗੱਡੀਆਂ ਲੱਗੀਆਂ ਬਾਈ ਸਾਰੀਆਂ, ਹੁਣ ਕੱਲ ਨੂੰ ਸਾਨੂੰ ਕਿਤੇ ਡਰ ਹੀ ਲੱਗਣਾ ਭਾਈ ਗੱਡੀਆਂ ਬਾਹਰ ਲਾਉਂਦੇ ਨੇ, ਟਾਇਰ ਲਾ ਕੇ ਲੈ ਗਏ ਜੀ, ਗੱਡੀਆਂ ਵੀ ਚੋਰੀ ਹੋ ਸਕਦੀਆਂ।
ਹੂੰ। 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 ਹੁਣ ਲਾਸਟ ਵਿੱਚ ਆਸ਼ਵਾਸਨ ਕੀ ਮੰਗਦੇ ਹੋ ਪ੍ਰਸ਼ਾਸਨ?
ਆਸ਼ਵਾਸਨ ਕੀ ਮੈਂ ਪ੍ਰਸ਼ਾਸਨ ਨੂੰ ਕਰਦੇ ਕਿ ਤੁਹਾਨੂੰ ਇਨਸਾਫ ਦਿਵਾਇਆ ਜਾਵੇ ਕਿ ਸਾਡੇ ਬੰਦੇ ਲੱਭ ਕੇ ਬੰਦੇ ਲੱਭ ਕੇ ਦਿਓ ਜਿਹੜੇ ਗੱਡੀ ਚੋਰੀ ਆ ਲੈ ਕੇ ਗਏ ਟਾਇਰ।
ਠੀਕ ਹੈ। ਠੀਕ।
ਭਾਈ ਜਿਮੀ ਗੁਪਤਾ ਜੀ ਮੇਰਾ ਨਾਮ ਜੀ।
ਅੱਜ ਕੀ ਸਾਰਾ ਵਾ- ਮਾਮਲਾ ਹੋਇਆ?
ਭਾਈ ਇਦਾਂ ਹੀ ਸਵੇਰੇ ਸਾਢੇ ਅੱਠ ਵਜੇ ਦੀ ਗੱਲ ਹੈ ਜੀ, ਮੇਰੇ ਪਿਤਾ ਜੀ ਸੈਰ ਕਰਨ ਨਿਕਲੇ ਹੋਣੇ ਜੀ ਘਰੋਂ ਹਨਾ, ਸੈਰ ਕਰਨ ਨਿਕਲੇ ਤਾਂ ਦੇਖਿਆ ਜਿੱਦਾਂ ਹੀ ਉਹ ਘਰ ਦੇ ਬਾਹਰ ਆਏ, ਉਹਨਾਂ ਨੇ ਦੇਖਿਆ ਕਿ ਗੱਡੀ ਦੇ ਟਾਇਰ ਨਹੀਂ ਹੈਗੇ।
ਹੂੰ। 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 ਕਿਹੜੀ ਗੱਡੀ ਸੀ ਤੁਹਾਡੀ?
ਜਿੱਦਾਂ ਉਹਨਾਂ ਨੇ ਦੇਖਿਆ ਭਾਈ ਮੇਰੀ KIA ਕੈਰਨ ਗੱਡੀ ਹੈ ਜੀ, ਛੇ ਦਿਨ ਪਹਿਲਾਂ ਹੀ ਨਵੀਂ ਗੱਡੀ ਲਿੱਤੀ ਹੈ ਜੀ ਹਨਾ ਜੀ।
ਕਿੰਨ ਅੱਛਾ ਜੀ, ਹਾਂਜੀ, ਫਿਰ ਦੱਸੋ ਕੀ ਹੋਇਆ?
ਜਿੱਦਾਂ ਉਹਨਾਂ ਨੇ ਦੇਖਿਆ ਕਿ ਗੱਡੀ ਦੇ ਟਾਇਰ ਨਹੀਂ ਹੈਗੇ ਜੀ, ਉਹ ਨਾਲ ਹੀ ਫੁਟੇਜ ਕੈਮਰਾ ਦੇਖਣ ਲੱਗ ਪਏ ਕਿ ਗੱਡੀ ਦੇ ਟਾਇਰ ਕਿੱਥੇ ਗਏ।
ਹੂੰ।
ਜਿੱਦਾਂ ਉਹਨਾਂ ਨੇ ਕੈਮਰੇ ਦੀ ਫੁਟੇਜ ਸਕਰੋਲ ਕੀਤੀ ਹੋਣੀ, ਫਰੋਲੀ ਹੋਣੀ ਹੈ ਭਾਈ, ਉਹ 'ਚ ਦੇਖਿਆ ਕਿ ਦੋ ਢਾਈ ਵਜੇ ਦੀ ਗੱਲ ਆ ਭਾਜੀ, ਦੋ ਗੱਡੀਆਂ ਆਈਆਂ ਜੀ, ਦੋ ਗੱਡੀਆਂ, ਇੱਕ ਗੱਡੀ ਘੁੰਮਦੀ ਰਹੀ ਜੀ, ਇੱਕ ਗੱਡੀ ਗੱਡੀ ਦੇ ਨਾਲ ਗੱਡੀ ਲੱਗ ਗਈ ਜੀ।
ਹੂੰ।
ਉਹ 'ਚ ਇਹ ਭਾਈ ਢਾਈ ਵਜੇ ਦੀ ਗੱਲ ਆ ਜੀ, ਤਿੰਨ ਚਾਰ ਬੰਦੇ ਸੀਗੇ ਗੱਡੀ 'ਚ।
ਕਿੰਨੇ ਕੁ ਵਜੇ ਦਾ ਸਮਾਂ ਸੀ ਸਾਰਾ ਇਹ? ਅੱਛਾ ਜੀ।